ਛੱਡਣਾ। ਮਰਨ ਤੋਂ ਭਾਵ ਹੈ ਕਿ ਤੂੰ ਇਸ ਸੰਸਾਰ ਦਾ ਪਰਿਣਾਮ, ਮੈਂ ਔਰ ਮੇਰੀ ਦੀ ਜਿਹੜੀ ਮਮਤਾ ਹੈ, ਇਹ ਦੁਖਦਾਈ ਹੈ ਰਿਹਾ ਹੈ, ਨਾ ਕਿ ਮਿਰਤੂ। ਮਿਰਤੂ ਕਿਉਂਕਿ ਇਸ ਜੀਵਨ ਦੇ ਵਿੱਚ ਦੀਪਕ ਬੁਝਨੇ ਕੋ ਜਲਤਾ ਹੈ, ਮਰਨ ਸਦਾ। ਰਾਣੀ ਜੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਸੰਪੰਨ ਕਰਕੇ, ਕਿਉਂਕਿ ਜਿਹੜੀ ਮਾਂ ਹੈ, ਮਾਂ ਹੀ ਭਗਵਾਨ ਦਾ ਦੂਸਰਾ ਨਾਮ ਹੈ। ਮਾਤਾ ਨੂੰ ਹੀ ਭਗਵਾਨ ਕਿਹਾ ਗਿਆ ਹੈ, ਕਿਉਂਕਿ ਮਾਤਾ ਸਾਡੇ ਲਈ ਹਰ ਇੱਕ ਸੰਭਵ ਪ੍ਰਯਾਸ ਕਰਦੀ ਹੈ ਕਿ ਸਾਡਾ ਜੀਵਨ ਸੁਖਮਈ ਹੋਵੇ, ਸਾਡੇ ਜੀਵਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਤਰੁੱਟ। ਤਾਂ ਮਾਤਾ ਸ਼੍ਰੀ ਸ਼ਕੁੰਤਲਾ ਰਾਣੀ ਜੀ ਜੋ ਆਪਣੇ ਸਵਾਸਾਂ ਦੀ ਪੂੰਜੀ ਨੂੰ ਸੰਪੰਨ ਕਰਕੇ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਜਾਣ ਬਿਰਾਜੇ, ਉਹਨਾਂ ਦੇ ਸੁਪੁੱਤਰ ਬਲਵਿੰਦਰ ਕੁਮਾਰ ਤੇ ਉਹਨਾਂ ਦੀ ਪੁੱਤਰ ਤਿੰਨ ਬੇਟੀਆਂ ਔਰ ਇਹਨਾਂ ਦੇ ਤਾਂ ਮਾਤਾ ਜੀ ਨੂੰ ਕੁਝ ਦਿਨਾਂ ਤੋਂ ਲੈ ਕੇ ਜਿਹੜੀ ਸਰੀਰਕ ਦਿੱਕਤ ਦੀ ਇੱਕ ਵੀ ਸਵਾਸ ਅਸੀਂ ਨਹੀਂ ਵਧਾ ਸਕਦੇ, ਲੇਕਿਨ ਜਿਹੜਾ ਪੁੱਤਰ ਹੈ ਜਾਂ ਬੇਟੀ ਹੈ, ਪ੍ਰਯਾਸ ਕਰਨਾ ਇਹ ਸੱਚਾ ਪੁੱਤਰੀ ਫਰਜ਼ ਹੈ। ਤਾਂ ਇਸ ਪਰਿਵਾਰ ਨੇ ਸੰਪੂਰਨਤਾ ਆਪਣਾ ਫਰਜ਼ ਨੂੰ ਅਦਾ ਕੀਤਾ ਔਰ ਮਾਤਾ ਜੀ ਦੀ ਬਹੁਤ ਸਾਰੀ ਸੇਵਾ ਕੀਤੀ, ਲੇਕਿਨ ਪਰਮ ਪਿਤਾ ਪਰਮੇਸ਼ਵਰ ਨੂੰ ਜੋ ਮਨਜ਼ੂਰ ਸੀ ਤਾਂ ਉਸ ਦੇ ਅਨੁਸਾਰ ਮਾਤਾ ਜੀ ਆਪਣੇ ਪਾਰਥਿਕ ਸਰੀਰ ਦਾ ਪਰਿਤਿਆਗ ਕਰਕੇ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਜਾਣ। ਮੈਂ ਆਪਣੀ ਤਰਫੋਂ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ, ਬੇਨਤੀ ਕਰਦਾ, ਹੇ ਪਰਮ ਪਿਤਾ ਪਰਮੇਸ਼ਵਰ, ਉਸ ਦਿਵੰਗ ਆਤਮਾ ਨੂੰ ਤੁਸੀਂ ਆਪਣੇ ਚਰਨਾਂ ਦੇ ਵਿੱਚ ਨਿਵਾਸ ਪ੍ਰਦਾਨ ਕਰਨਾ।
ਪ੍ਰਮੁੱਖਾਂ ਨੂੰ ਅੱਜ ਦੀ ਇਸ ਸ਼ੋਕ ਸਭਾ ਦੇ ਵਿੱਚ ਹਾਜ਼ਰੀਨ ਦੋਸਤ, ਮਿੱਤਰ, ਰਿਸ਼ਤੇਦਾਰ ਸਾਰੇ ਹੀ ਅੱਜ ਆਪਾਂ ਬੜੇ ਦੁਖਮਈ ਮਨ ਦੇ ਨਾਲ ਸਾਡੇ ਸਤਿਕਾਰਯੋਗ ਸ਼੍ਰੀਮਤੀ ਸ਼ਕੁੰਤਲਾ ਰਾਣੀ, ਧਰਮ ਪਤਨੀ ਸਵਰਗੀ ਚੇਤਰਾਮ ਘੁੰਗਰੌਲੀਆ ਔਰ ਮਾਤਾ ਜੀ ਦਾ, ਇਹਨਾਂ ਨੇ, ਇਹਨਾਂ ਦੀ ਧਰਮ ਪਤਨੀ ਨੇ ਬਹੁਤ ਹੀ ਸੇਵਾ ਕੀਤੀ ਇਸ ਪਰਿਵਾਰ ਦੇ। ਭੀਮ ਸਿੰਘ ਜੀ ਤੇ ਸਾਰੇ ਪਰਿਵਾਰ, ਸ਼ਸ਼ੀ ਗਰਗ, ਸੰਜੀਵ, ਜੋ ਸਾਡਾ ਘੁੰਗਰੌਲੀ ਵਾਲਾ ਪਰਿਵਾਰ ਹੈ, ਸਮਾਣੇ ਦੇ ਵਿੱਚ ਆਪਣਾ ਸਥਾਨ ਰੱਖਦਾ ਹੈ, ਕਿਉਂਕਿ ਮਾਤਾ ਜੀ ਜੋ ਇੱਥੋਂ ਸਮਾਣੇ ਤੋਂ ਸਾਡੇ ਖੇੜੀ ਵਾਲੇ ਪਰਿਵਾਰ ਤੋਂ ਇਹਨਾਂ ਨੇ ਵਪਾਰ 'ਚ ਵੀ ਔਰ ਕਰ ਆਪਣਾ ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਕਿਉਂਕਿ ਖੇੜੀ ਵਾਲੇ ਪਰਿਵਾਰ ਨੇ ਵੀ ਬਹੁਤ ਜ਼ਿਆਦਾ ਆਪਣਾ ਰਸੂਖ ਬਣਾਇਆ ਹੈ। ਸਾਡੇ ਕੇਵਲ ਜੀ ਬੈਠੇ ਨੇ, ਸਾਡੇ ਬਗਰੌਲ ਤੋਂ ਜਦੋਂ ਆਈਆਂ ਨੇ, ਉਹ ਵੀ ਮਾਤਾ ਜੀ ਦੇ ਬਹੁਤ ਨਜ਼ਦੀਕ ਦੇ ਵਿੱਚ ਆਪਣਾ ਇੱਕ ਨਾਮ ਬਣਾਇਆ ਹੈ। ਪਰਿਵਾਰ ਦੇ ਵਿੱਚ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਹੈ, ਪਰੰਤੂ ਸਾਡੇ ਵਿੱਚ ਬੁਲਾਰੇ ਵੀ ਨੇ, ਉਹਨਾਂ ਨੂੰ ਵੀ ਸਮਾਂ ਦੇਣਾ ਹੈ ਬਣਦਾ ਹੈ। ਮੈਂ ਦੋ ਦੋ ਮਿੰਟ ਸਭ ਨੂੰ ਦਿਆਂਗਾ ਜ਼ਰੂਰ। ਸਭ ਤੋਂ ਪਹਿਲਾਂ ਮੈਂ ਸਾਡੇ ਮਹਾਰਾਣੀ ਸਾਹਿਬ ਪਟਿਆਲਾ, ਜੋ ਮੈਂਬਰ ਆਪਣੇ ਐਕਸ ਸਾਬਕਾ ਮੰਤਰੀ ਭਾਰਤ ਸਰਕਾਰ ਰਹੇ ਨੇ, ਔਰ ਉਹਨਾਂ ਨੇ ਕਿਤੇ ਜ਼ਰੂਰੀ ਜਾਣਾ ਹੈ, ਮੈਂ ਉਹਨਾਂ ਦੀ ਹਾਜ਼ਰੀ ਲਵਾਉਣ ਦੇ ਲਈ ਉਹਨਾਂ ਨੂੰ
ਜੀ, ਅੱਜ ਸਾਰੇ ਹੀ ਬਹੁਤ ਦੁੱਖ ਭਰੇ ਹਿਰਦਿਆਂ ਦੇ ਨਾਲ ਸ਼ਕੁੰਤਲਾ ਦੇਵੀ ਜੀ ਦੇ ਇਸ ਅੰਤਿਮ ਅਰਦਾਸ ਦੇ ਵਿੱਚ ਸਾਰੇ ਇਕੱਤਰ ਹੋਏ ਹੋ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਮਹਾਰਾਜਾ ਸਾਹਿਬ ਵੱਲੋਂ, ਬੇਟੇ ਰਣਿੰਦਰ ਵੱਲੋਂ, ਬੇਟੀ ਜੈਂਦਰ ਵੱਲੋਂ ਔਰ ਆਪਣੀ ਪਾਰਟੀ ਬੀਜੇਪੀ ਵੱਲੋਂ ਇਸ ਪਰਿਵਾਰ, ਸਿੰਗਲਾ ਪਰਿਵਾਰ ਦੇ ਇਸ ਦੁੱਖ ਦੇ ਵਿੱਚ ਉਹਨਾਂ ਦੇ ਬੇਟੇ ਬਲਵਿੰਦਰ ਔਰ ਤਿੰਨੋਂ ਬੇਟੀਆਂ ਔਰ ਅੱਗੇ ਜਿਹੜਾ ਪਰਿਵਾਰ ਹੈਗਾ, ਉਹਦੇ ਵਿੱਚ ਉਹਨਾਂ ਦੇ ਦੁੱਖ ਦੇ ਵਿੱਚ ਹਿੱਸਾ ਪਾਉਣ ਆਈ ਹਾਂ। ਪਰਮਾਤਮਾ ਅੱਗੇ ਅਰਦਾਸ ਹੈਗੀ ਹੈ ਕਿ ਜਿੱਥੇ ਸ਼ਕੁੰਤਲਾ ਦੇਵੀ ਜੀ ਨੂੰ ਤੁਸੀਂ ਆਪਣੇ ਚਰਨਾਂ 'ਚ ਨਿਵਾਜੋਗੇ, ਉੱਥੇ ਇਸ ਵਧੀਆ ਪਰਿਵਾਰ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਧਰਨਾ, ਰਾਜੀ ਰਹਿਣ ਕਰਦੀ ਹਾਂ। ਓਮ ਸ਼ਾਂਤੀ ਸ਼ਾਂਤੀ।
ਇਸ ਕਰਕੇ ਪਹਿਲਾ ਸਮਾਂ ਦੇਣਾ ਪਿਆ। ਸਾਡੇ ਵਿੱਚ ਅੱਜ ਦੀ ਸ਼ੋਕ ਸਭਾ ਦੇ ਵਿੱਚ ਜੋ ਹਾਜ਼ਰ ਨੇ, ਉਹਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਡਿਤ ਧਰਮਪਾਲ ਜੀ ਜੋਸ਼ੀ, ਜੋ ਬ੍ਰਾਹਮਣ ਬ੍ਰਾਹਮਣ ਸਮਾਜ ਦੇ ਪ੍ਰਧਾਨ ਹਨ, ਸੰਜੇ ਸਿੰਗਲਾ, ਜੋ ਆਪ ਪਾਰਟੀ ਦੇ ਆਗੂ ਹਨ, ਪ੍ਰੈਸ ਤੋਂ ਨੇ, ਪ੍ਰੇਮ ਜੀ ਬਾਜਵਾ, ਉਹ ਵੀ ਪ੍ਰੈਸ ਤੋਂ ਨੇ, ਪਰਿਵਾਰ ਦੇ ਨਜ਼ਦੀਕੀ ਹਨ, ਰਛਪਾਲ ਸਿੰਘ ਜੀ ਜੋੜਾ ਮਾਜਰਾ, ਗੁਰਚਰਨ ਸਿੰਘ ਜੀ ਘਗਰੋਲੀ, ਪ੍ਰਧਾਨ ਨੰਬਰਦਾਰ ਯੂਨੀਅਨ, ਸਰਪੰਚ ਲੱਡੂ ਲੱਡੂ ਭੱਲਾ ਜੀ, ਡਾਕਟਰ ਮਦਨ ਲਾਲ ਜੀ, ਜੋ ਪ੍ਰਧਾਨ ਨੇ ਅਗਰਵਾਲ ਧਰਮਸ਼ਾਲਾ ਸਕੂਲ ਪ੍ਰਬੰਧਕ ਕਮੇਟੀ ਦੇ। ਇਸ ਤੋਂ ਇਲਾਵਾ ਹੋਰ ਵੀ ਆਗੂ ਬਹੁਤ ਬੈਠੇ ਹਨ। ਮੈਂ ਕਿਉਂਕਿ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ।
ਦਾ ਪਰਿਵਾਰ ਨੂੰ ਮਿਲਿਆ, ਕਿਉਂਕਿ ਕਿਸੇ ਪਰਿਵਾਰ ਦੇ ਵਿੱਚੋਂ ਜਿਹੜਾ ਪਰਿਵਾਰ ਨੂੰ ਸਾਂਭਣਾ ਜਾਂ ਘਰ ਨੂੰ ਸਾਂਭਣਾ ਔਰਤ ਦੇ ਹੱਥ ਹੁੰਦਾ ਹੈ। ਜਦੋਂ ਪਰਿਵਾਰ ਦੇ ਵਿੱਚੋਂ ਔਰਤ ਜਾਂ ਸਾਡੀ ਸਤਿਕਾਰਯੋਗ ਮਾਂ, ਭੈਣ ਚਲੀ ਜਾਂਦੀ ਹੈ ਤਾਂ ਬਹੁਤ ਵੱਡੀਆਂ ਔਕੜਾਂ, ਮੁਸੀਬਤਾਂ ਜਿਹੜੀਆਂ ਪਰਿਵਾਰ ਨੂੰ ਝੱਲਣੀਆਂ ਪੈਂਦੀਆਂ ਨੇ, ਕਿਉਂਕਿ ਇੱਕ ਔਰਤ ਨੇ ਕਿਸ ਤਰੀਕੇ ਨਾਲ ਘਰ ਚਲਾਉਣਾ, ਉਹ ਇੱਕ ਔਰਤ ਦੇ ਹਿੱਸੇ ਆਇਆ। ਤੰਗੀਆਂ ਤਰੁੱਟੀਆਂ ਦੇ ਬਾਵਜੂਦ ਵੀ ਕਿਸੇ ਨੂੰ ਨਾ ਪਤਾ ਲੱਗਣਾ, ਉਹ ਸਮਝਦਾਰ ਬੀਬੀਆਂ ਭੈਣਾਂ। ਜਿਹੜੀ ਮੌਤ ਹੈ ਉਹਨੂੰ ਅਸੀਂ ਟਾਲ ਨਹੀਂ ਸਕਦੇ, ਰੋਕ ਨਹੀਂ ਸਕਦੇ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬਿਮਾਰੀ ਦਾ ਇਲਾਜ ਹੈ। ਸਾਡੀ ਭੈਣ ਇਸ ਬਿਮਾਰੀ ਦੇ ਨਾਲ ਜੂਝਦੇ ਰਹੇ। ਮੈਨੂੰ ਲੱਗਦਾ ਜਿੰਨੇ ਕੁ ਉਹਨਾਂ ਦੀ ਸਾਂਸਾਂ ਦੀ ਪੂੰਜੀ ਲਿਖੀ ਸੀ, ਓਨੇ ਹੀ ਸਾਹ ਲੈ ਸਕੇ ਨੇ। ਸੋ ਪਰਮਾਤਮਾ ਅੱਗੇ ਦੁਆ ਬੇਨਤੀ ਗੋਦੜੀ ਹੈ, ਪ੍ਰਭੂ ਸਾਡੀ ਸਤਿਕਾਰਯੋਗ ਭੈਣ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਓਮ ਸ਼ਾਂਤੀ, ਓਮ ਸ਼ਾਂਤੀ।
ਤੇ ਭਰਾਵੋ, ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਭੈਣ ਸ਼ਕੁੰਤਲਾ ਦੇਵੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਸ਼ਕੁੰਤਲਾ ਦੇਵੀ ਜੀ ਦਾ ਬਹੁਤ ਵਧੀਆ ਸੁਭਾਅ ਸੀ, ਗਿਆਨ ਦੀ ਗੁਠਲੀ ਸੀ। ਉਹਨੇ ਆਪਣਾ ਗ੍ਰਸਤੀ ਜੀਵਨ ਬਹੁਤ ਵਧੀਆ ਨਿਭਾਇਆ। ਆਪਣੀਆਂ ਤਿੰਨੇ ਬੇਟੀਆਂ ਦੀ ਸ਼ਾਦੀ ਕੀਤੀ, ਰਿੰਕਾ ਜੀ ਦੀ ਸ਼ਾਦੀ ਕੀਤੀ। ਚੇਤਰਾਮ ਨਾ ਹੁੰਦੇ ਹੋਏ ਵੀ ਉਹਨੇ ਰਿੰਕਾ ਜੀ ਨੂੰ ਆਪਣੇ ਪਿਤਾ ਦਾ ਵੀ ਫਰਜ਼ ਨਿਭਾਇਆ। ਰਿੰਕਾ ਜੀ ਨੂੰ, ਬਲਵਿੰਦਰ ਜੀ ਨੂੰ ਬਹੁਤ ਵੱਡੀ ਔਖਿਆਈ ਹੈ, ਉਹਨਾਂ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ, ਕਿਉਂਕਿ ਉਹ ਆਪਣੇ ਪਿਤਾ ਜੀ ਦਾ ਰੋਲ ਹੈ ਰਿੰਕਾ ਜੀ ਨੂੰ ਪੂਰਾ ਕਰਕੇ ਦੇ ਰਹੀ ਸੀ। ਸਵੇਰੇ ਉੱਠ ਕੇ ਇਹਦੇ ਨਾਲ ਹਰ ਕੰਮ ਕਰਨਾ, ਕਰਾਉਣਾ, ਜੋ ਵੀ ਜ਼ਿੰਮੇਵਾਰੀ ਹੈ ਬੜੀਆਂ ਜ਼ਿੰਮੇਵਾਰੀ ਨਾਲ ਨਿਭਾ ਰਹੀ ਸੀ। ਮੈਂ ਮਾਲਕ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅੱਜ ਦੀ ਸੋਗ ਸਭਾ ਦੇ ਵਿੱਚ ਆਏ ਸਾਰੇ ਸ਼ਹਿਰ ਨਿਵਾਸੀ ਵੀਰਾਂ ਦਾ, ਰਿਸ਼ਤੇਦਾਰਾਂ ਦਾ, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਦਾ, ਵਿਸ਼ੇਸ਼ ਤੌਰ ਤੇ ਸਾਡੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੀ ਜੌੜਾਮਾਜਰਾ ਦਾ, ਜਿਨ੍ਹਾਂ ਨੇ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ ਅਤੇ ਹੌਸਲਾ ਦਿੱਤਾ ਹੈ। ਉਹਨਾਂ ਦੇ ਆਉਣ ਨਾਲ ਬਹੁਤ ਵੱਡਾ ਹੌਸਲਾ ਮਿਲਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਦਾ, ਧਾਰਮਿਕ ਸੰਸਥਾ ਦਾ, ਤੁਹਾਡੇ ਆਉਣ ਨਾਲ ਪਰਿਵਾਰ ਨੂੰ ਬਹੁਤ ਵੱਡਾ ਹੌਸਲਾ ਮਿਲਿਆ, ਤੁਹਾਡਾ ਧੰਨਵਾਦ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹਨੇ ਭੋਜਨ ਪਾਣੀ ਨਹੀਂ ਛਕਿਆ, ਭੋਜਨ ਪਾਣੀ ਜ਼ਰੂਰ ਛਕ ਕੇ ਜਾਣ। ਓਮ ਸ਼ਾਂਤੀ, ਓਮ ਸ਼ਾਂਤੀ। ਹੁਣ ਆਪਾਂ ਨੇ ਸਾਰਿਆਂ ਨੇ ਆਰਤੀ ਵਾਸਤੇ ਖੜੇ ਹੋਣਾ। ਆਰਤੀ।